ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਠੀਕ ਹੈ, Mr and Mrs Sibia couple. ਤੇ ਆਪਾਂ ਕੱਲ੍ਹ ਲੈ ਕੇ ਆਏ ਸੀਗੇ, ਹਜੇ ਤਾਂ ਆਪਾਂ ਕੱਲ੍ਹ ਲੈ ਕੇ ਆਏ ਸੀ, ਕੱਲ੍ਹ ਤੇ ਬਾਗੀ ਮੈਂ, ਹਲੇ ਤਾਂ ਆਪਾਂ ਘਰੇ ਹੀ ਫਿਰਦੇ ਆਂਗੇ, ਜੇ ਘਰੋਂ ਆਪਾਂ ਨਿਕਲੇ ਨਹੀਂ ਹੈਗੇ, 10 ਵੱਜਣ ਵਾਲੇ ਨੇ, ਕਿਉਂਕਿ ਰਿੱਕੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ ਤੇ ਅੱਜ ਵੀ ਸਵੇਰੇ ਉਹਨਾਂ ਦਾ ਬਲੱਡ ਥੋੜ੍ਹਾ ਜਿਹਾ ਵਧਿਆ ਹੋਇਆ ਸੀ। ਕੋਈ ਦੇਸੀ ਨੁਸਖਾ ਜ਼ਰੂਰ ਦੱਸਿਓ ਮੈਨੂੰ ਕਮੈਂਟ ਦੇ ਵਿੱਚ, ਕਿਉਂਕਿ ਇਹਨਾਂ ਦਾ ਨਾ ਖੂਨ ਗਾੜ੍ਹਾ ਗਾ, ਤਾਂ ਉਹਦੇ ਕਰਕੇ ਇਹਨਾਂ ਦਾ BP high ਹੋ ਜਾਂਦਾ ਗਾ। ਤਾਂ ਜ਼ਰੂਰ ਮੈਨੂੰ ਦੱਸਿਓ ਵੀ ਕੋਈ ਘਰੇਲੂ ਨੁਸਖਾ ਹੋਵੇ ਜਿਹਦੇ ਨਾਲ ਇਹ ਹੌਲੀ ਹੌਲੀ ਖੂਨ ਵੀ ਪਤਲਾ ਹੋ ਜੇ ਤੇ ਬਲੱਡ ਜਿਹੜਾ ਉਹ ਵਧਣੋਂ ਹਟ ਜੇ, ਹੈ ਨਾ, ਕਿਉਂਕਿ ਬਹੁਤ ਪ੍ਰੋਬਲਮ ਆਉਂਦੀ ਹੈ। ਤੁਹਾਨੂੰ ਵੀ ਪਤਾ ਵੀ ਡਾਕਟਰ ਨੇ ਵਾਰਨਿੰਗ ਹੀ ਦਿੱਤੀ ਹੈ ਵੀ ਕਿਤੇ ਜਾਣਾ ਨਹੀਂ ਦੂਰ। ਅੱਜ ਤਾਂ ਠੀਕ ਨੇ, ਚਲੋ ਦਵਾਈ ਵਗੈਰਾ ਲੈ ਆਏ, ਤਾਂ ਫਿਰ ਵੀ ਤੁਸੀਂ ਮੈਨੂੰ ਜ਼ਰੂਰ ਘਰੇਲੂ ਨੁਸਖਾ ਦੱਸਿਓ, ਠੀਕ ਹੈ। ਪਲੀਜ਼ ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ, ਜਿਹਨੂੰ ਵੀ ਪਤਾ ਹੋਵੇ ਘਰੇਲੂ ਇਲਾਜ ਹੋਵੇ ਕੋਈ ਵਧੀਆ। ਤੇ ਆਪਾਂ ਰੈਡੀ ਹੋ ਗਏ ਹਾਂ ਬਈ। ਅੱਜ ਮੈਂ ਨਵੀਂ ਕੋਟੀ ਪਾਈ ਆ, ਦੱਸਿਓ ਕਿੱਦਾਂ ਦੀ ਲੱਗੀ। ਇਹ ਕੋਟੀ ਮੈਂ ਲੈਤੀ ਸੀਗੀ ਜਦੋਂ ਜੁਝਾਰ ਹੋਣ ਵਾਲਾ ਸੀਗਾ, ਬਟ ਪਾਈ ਮੈਂ ਅੱਜ ਹੈਗੀ ਟਰਾਊਜ਼ਰ ਦੇ ਨਾਲ, ਠੀਕ ਹੈ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਤੇ ਜੁਝਾਰ ਨੂੰ ਆਪਾਂ ਰੈਡੀ ਕਰਤਾ ਤੇ ਰਿੱਕੀ ਵੀ ਨਾਲੇ ਉਹ ਰੋਟੀ ਛਕ ਰਹੇ ਨੇ, ਤੇ ਇਹ ਤੋਂ ਬਾਅਦ ਚੇਂਜ ਕਰਕੇ ਬਸ ਫਿਰ ਆਪਾਂ ਬੁਟੀਕ ਤੇ ਜਾਣਾ ਗਾ। ਤੇ ਕੱਲ੍ਹ ਆਪਾਂ ਇੱਕ ਕਰਲਰ ਲਿਆ ਸੀਗਾ, ਮੈਂ ਤੁਹਾਨੂੰ ਦੱਸਿਆ ਸੀ, ਉਹ ਕਰਲਰ ਵੀ ਆ, ਸਟ੍ਰੇਟਨਰ ਵੀ ਆ ਤੇ ਉਹਦੇ ਨਾਲ ਕ੍ਰਿੰਪਿੰਗ ਵੀ ਹੋ ਜਾਂਦੀ ਆ। ਮੈਂ ਤੁਹਾਨੂੰ ਦਿਖਾਉਣੀ ਆ, ਦਿਖਾਇਆ ਸੀ ਕੱਲ੍ਹ ਵੀ, ਪਰ ਅੱਜ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ, ਉਹਦੀ ਓਪਨਿੰਗ ਕਰਦੇ ਆ ਆਪਾਂ, ਠੀਕ ਹੈ। ਤੇ ਤੁਸੀਂ ਦੇਖਿਓ ਵੀ ਕਿੱਦਾਂ ਦਾ ਗਾ, ਤੇ ਮੈਂ ਪਾ ਕੇ ਵੀ ਦਿਖਾਉਂਗੀ, ਜੇ ਵਧੀਆ ਹੋਇਆ ਤਾਂ ਮੈਂ ਤੁਹਾਨੂੰ ਰਿਵਿਊ ਦਊਂਗੀ, ਤਾਂ ਤੁਸੀਂ ਜ਼ਰੂਰ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ ਬਈ, ਤੇ ਆਪਣੇ ਕੋਲ ਆ ਸੀਗਾ ਉਹ ਵੇਗਾ ਦਾ ਗਾ, ਤੇ ਆਪਾਂ ਇਹਨੂੰ ਹੁਣ ਖੋਲ੍ਹਦੇ ਆਂਗੇ। ਆਪਾਂ ਕੱਲ੍ਹ ਲੈ ਕੇ ਆਏ ਸੀਗੇ। ਇਹ ਹੈਗਾ ਗਾ 3 in 1, ਠੀਕ ਹੈ। ਆਹ ਆ ਗਿਆ, ਠੀਕ ਹੈ। ਇਹਦੇ ਨਾਲ ਇਹਨਾਂ ਨੇ ਆਪਾਂ ਵੀ ਇਹਦੇ ਨਾਲ ਬਲੋ ਡਰਾਇਰ ਵੀ ਕਰ ਸਕਦੇ ਹਾਂ, ਜਿੱਦਾਂ ਵੀ ਹੋਇਆ, ਠੀਕ ਹੈ। ਚੈੱਕ ਕਰਦੇ ਹਾਂ ਆਪਾਂ। ਤੇ ਦੇਖੋ ਵੀ ਆਹ ਵਾਲਾ ਗਾ ਤੇ ਵੇਗਾ ਦਾ ਗਾ। ਇਹ ਓਪਨਿੰਗ ਕੀਤਾ ਆਪਾਂ, ਅੱਜ ਓਪਨ ਕੀਤਾ। ਮੇਰੇ ਨਾਲ ਨਾਲ ਵੇ। ਤੇ ਦੇਖੋ ਬਈ, ਇਹ 3 in 1 ਆ। ਜਿਵੇਂ ਪਹਿਲਾਂ ਤਾਂ ਇਹ ਆ ਹੋ ਗਿਆ ਇਹਦਾ ਸਟ੍ਰੇਟਨਰ ਵਾਲਾ, ਹਨਾ, ਤੇ ਆ ਇਹਦਾ ਕ੍ਰਿੰਪਿੰਗ ਵਾਲਾ ਹਿੱਸਾ ਗਾ, ਤੇ ਇੱਥੋਂ ਐਵੇਂ ਕਰਕੇ ਆ ਇਹਦਾ ਸਟ੍ਰੇਟਨਰ ਵਾਲਾ ਹਿੱਸਾ ਗਾ, ਤੇ ਆ ਇਹਦਾ ਕਰਲਰ ਵਾਲਾ ਗਾ, ਠੀਕ ਆ। ਪਹਿਲਾਂ ਨਾ ਆਪਾਂ ਸਟ੍ਰੇਟ ਕਰਕੇ ਦੇਖਦੇ ਹਾਂ ਵਾਲ, ਠੀਕ ਆ। ਇੱਥੋਂ ਆਪਾਂ ਸਟ੍ਰੇਟ ਕਰਕੇ ਦੇਖਦੇ ਹਾਂ ਹੇਅਰ।
ਮੇਰੇ ਤਾਂ ਤੇਲ ਹੀ ਤੇਲ ਹੋਇਆ ਪਿਆ ਵਾਲਾਂ ਤੇ। ਮੇਰੀ।
ਕਿਉਂ?
ਕਿਉਂਕਿ ਹੇਅਰ ਆ ਤੁਹਾਡਾ ਕੰਘਾ ਸੀ ਨਾ ਜਿਹੜਾ, ਇਹ ਤੁਸੀਂ ਤੇਲ ਲਾ ਕੇ ਰੱਖਿਆ ਪਿਆ ਸੀਗਾ। ਸਟ੍ਰੇਟ ਤਾਂ ਹੁੰਦੇ ਆ, ਕਰਾਂਗੇ। ਠੀਕ ਆ। 2 ਮਿੰਟ ਰੁਕਦੇ ਆ ਆਪਾਂ, ਕੀ ਪਤਾ ਕਰਲ ਪੈ ਜੇ। ਆਪਾਂ ਰੁਕ ਕੇ ਦੇਖਦੇ ਆ, ਸ਼ਾਇਦ ਪੈ ਜਾਊਗਾ। ਪ੍ਰੋਡਕਟ ਕਾਮਯਾਬ ਹੈਗਾ ਜਾਂ ਨਹੀਂ ਹੈਗਾ। ਬਸ ਮੈਨੂੰ ਲੱਗਦਾ ਮੇਰੇ ਹੇਅਰ ਆਇਲੀ ਨੇ, ਤਾਂ ਨਹੀਂ ਪੈ ਰਿਹਾ। ਕ੍ਰਿੰਪਿੰਗ ਕਰਕੇ ਦੇਖਦੇ ਹਾਂ ਆਪਾਂ ਇੱਕ ਮਿੰਟ ਵੀ ਕ੍ਰਿੰਪਿੰਗ ਸਹੀ ਹੁੰਦੀ ਆ। ਹਾਂ ਬਾਈ, ਕ੍ਰਿੰਪਿੰਗ ਤਾਂ ਬਹੁਤ ਬੈਸਟ ਹੋ ਰਹੀ ਆ। ਕ੍ਰਿੰਪਿੰਗ ਤਾਂ ਪੂਰੀ ਘੈਂਟ ਹੋਈ ਆ। ਹਾਂ, ਕ੍ਰਿੰਪਿੰਗ ਲਈ ਤਾਂ ਫਸਟ ਕਲਾਸ ਆ। ਠੀਕ ਹੈ, ਕ੍ਰਿੰਪਿੰਗ ਲਈ ਤਾਂ ਪਾਸ ਹੋ ਗਿਆ। ਹੁਣ ਆਪਾਂ ਦੁਬਾਰੇ ਨਾ ਇਹਨੂੰ ਸਟ੍ਰੇਟ ਕਰਕੇ ਦੇਖਦੇ ਆ। ਸਟ੍ਰੇਟਨਰ ਵਾਲਾ ਖੋਲ ਲਿਆ। ਹੁਣ ਆਪਾਂ ਇਹ ਕ੍ਰਿੰਪਿੰਗ ਵਾਲੇ ਹੇਅਰ ਨੂੰ ਹੀ ਨਾ ਸਟ੍ਰੇਟ ਕਰਕੇ ਦੇਖਦੇ ਆ। ਹਾਂ, ਸਟ੍ਰੇਟਨਰ ਵੀ ਇਹ ਕਾਮਯਾਬ ਹੈਗਾ ਗਾ। ਸਟ੍ਰੇਟ ਵੀ ਹੋ ਗਏ ਆ ਚੰਗੇ ਤਰੀਕੇ ਨਾਲ। ਸਹੀ ਆ ਰਿੱਕੀ। ਹੁਣ ਕੱਲਾ ਕਰਲਰ ਰਹਿ ਗਿਆ। ਹੁਣ ਕਰਲ ਵੀ ਨਾ ਆਪਾਂ ਇੱਥੇ ਹੀ ਪਾ ਕੇ ਦੇਖਦੇ ਹਾਂ। ਇੱਕ ਤਾਂ ਆਪਾਂ ਇਹਦੇ ਨਾਲ ਹੀ ਪਾ ਕੇ ਦੇਖਦੇ ਹਾਂ ਕਰਲ। ਇੱਕ ਤਾਂ ਇਦਾਂ ਵੀ ਪੈ ਜਾਂਦਾ ਗਾ। ਨਹੀਂ। ਹੁਣ ਆਪਾਂ ਇਹਦੇ ਨਾਲ ਕਰਲ ਪਾ ਕੇ ਦੇਖਣਾ, ਬਸ ਉਹ ਰਹਿ ਗਿਆ ਆਪਣਾ।
1, 2, 3, 4, 5, 6, 7, 8, 10, 11, 12, 13, 14, 15, 16, 17, 19, 20। ਮਾੜਾ ਜਿਹਾ ਕਰਲ ਪਿਆ ਰਿੱਕੀ।
ਸਾਈਡ ਤੇ ਹੋਈ ਪੱਗ ਹੀ ਬੰਨ ਲੈਣਾ।
ਪਰ ਪਿਆ ਤਾਂ ਵਧੀਆ ਗਾ, ਮਾੜਾ ਵੀ ਨਹੀਂ ਪਿਆ। ਹੁਣ ਆਪਾਂ ਇੱਕ ਵਾਰੀ ਇਹਨੂੰ ਊਈਂ ਰੱਖ ਕੇ ਦੇਖਦੇ ਹਾਂ, ਖੜ੍ਹ ਜਾਓ।
ਮੈਂ ਉਹ ਪੱਗ ਬੰਨ ਲੈਣਾ, ਸਾਈਡ ਤੇ ਹੋਏਗੀ।
ਇੱਕ ਮਿੰਟ ਰਿੱਕੀ, 2 ਮਿੰਟ ਰੁਕ ਜਾਓ, ਪੱਗ ਬੰਨ ਲਿਓ ਤੁਸੀਂ। ਐਂ ਜੇ ਪੈਂਦਾ ਗਾ ਬਾਈ, ਸ਼ਾਇਦ ਮੇਰੇ ਆਇਲ ਜ਼ਿਆਦਾ ਲੱਗਿਆ ਹੋਇਆਗਾ, ਬਾਅਦ ਚ ਵਧੀਆ ਪੈ ਜਾਊਗਾ, ਮੈਨੂੰ ਤਾਂ ਐਂ ਲੱਗਦਾ। ਨਿਕਲ ਤਾਂ ਰਿਹਾ ਨਹੀਂ ਆ, ਦੇਖੋ ਦੇਖੋ, ਪਿਆ ਤਾਂ ਪੂਰਾ ਘੈਂਟ ਆ ਰਿੱਕੇ, ਹੈ ਨਿਕਲ ਤਾਂ ਨਹੀਂ ਰਿਹਾ, ਵਧੀਆ ਲੱਗ ਰਿਹਾ ਗਾ। ਸਪਰੇਅ ਵਗੈਰਾ ਕਰਕੇ ਸ਼ਾਇਦ। ਲਓ ਬਈ, ਕੁੱਲ ਮਿਲਾ ਕੇ ਪ੍ਰੋਡਕਟ ਹੈ ਜਿਹੜਾ ਉਹ ਕਾਮਯਾਬ ਹੈਗਾ ਗਾ, ਕਿਉਂਕਿ ਹੇਅਰ ਤੇ ਆਇਲ ਬਹੁਤ ਹੋਇਆ ਪਿਆ। ਪਰ ਫਿਰ ਵੀ ਤੁਸੀਂ ਐਂ ਦੇਖੋ ਵੀ ਮੈਂ ਕਰਲ ਪਾ ਕੇ ਦੇਖਿਆ ਸੀਗਾ, ਤਾਂ ਜਦੋਂ ਮੈਂ ਵਾਸ਼ ਕੀਤੇ ਹੇਅਰ, ਆਪਾਂ ਉਦੋਂ ਪਾ ਕੇ ਦੇਖਾਂਗੇ, ਸ਼ਾਇਦ ਬਹੁਤ ਹੀ ਜ਼ਿਆਦਾ ਵਧੀਆ ਪੈ ਜਾਣਗੇ ਸਾਰੇ ਵਾਲਾਂ 'ਚ ਹੀ। ਤਾਂ ਆਪਾਂ ਸਾਰੇ ਵਾਲਾਂ 'ਚ ਪਾ ਕੇ ਦੇਖਾਂਗੇ। ਬਟ ਇਹ ਪ੍ਰੋਡਕਟ ਆਪਾਂ ਦੇਖਿਆਗਾ, ਠੀਕ ਆ। ਇਹਦੇ ਨਾਲ ਕੀ ਆ, ਇੱਕ ਤਾਂ ਤੁਸੀਂ ਕ੍ਰਿੰਪਿੰਗ ਕਰ ਸਕਦੇ ਹੋ, ਵਧੀਆ ਲੱਗਿਆ ਮੈਨੂੰ, ਸਟ੍ਰੇਟ ਵੀ ਕਰ ਸਕਦੇ ਆ ਆਪਾਂ, ਤੇ ਇੱਕ ਇਹਦੇ ਨਾਲ ਆਪਾਂ ਕਰਲ ਪਾ ਸਕਦੇ ਆ, ਠੀਕ ਆ। ਕਰਲ ਵੀ ਵਧੀਆ ਪਏ ਆ।
ਨਹੀਂ, ਕ੍ਰਿੰਪਿੰਗ ਤਾਂ ਕਰ ਲਾਂਗੇ, ਫਿਰ ਹੇਅਰ ਸਟਾਈਲ ਕੌਣ ਬਣਾਊਗਾ ਇਹ ਜਿਹਾ?
ਹੇਅਰ ਸਟਾਈਲ ਤਾਂ ਮੈਂ ਬਣਾਉਂਗੀ ਆਪੀ, ਠੀਕ ਹੈ। ਤਾਂ ਟੋਟਲੀ ਮਿਲਾ ਕੇ ਜਿਹੜਾ ਪ੍ਰੋਡਕਟ ਆ ਉਹ ਕਾਮਯਾਬ ਹੈਗਾ ਗਾ, ਠੀਕ ਹੈ। ਤੇ ਬਾਹਲਾ ਮਹਿੰਗਾ ਵੀ ਨਹੀਂ ਸੀ, ਠੀਕ ਜਿਹਾ ਪ੍ਰੋਡਕਟ ਆ, ਠੀਕ ਹੈ। ਤੇ ਕਿਸੇ ਨੇ ਵੀ ਬਾਏ ਕਰਨਾ ਹੋਇਆ ਦੱਸਿਓ ਜ਼ਰੂਰ, ਠੀਕ ਹੈ। ਤਾਂ ਤੁਸੀਂ ਬਾਏ ਕਰ ਸਕਦੇ ਹੋ। ਟੋਟਲੀ ਕੁੱਲ ਮਿਲਾ ਕੇ ਮੈਂ ਤੁਹਾਨੂੰ ਦੱਸਤਾ ਵੀ ਪ੍ਰੋਡਕਟ ਕਾਮਯਾਬ ਹੈਗਾ ਗਾ, ਠੀਕ ਹੈ। ਐ ਨਹੀਂ ਹੈਗਾ ਵੀ ਪੈਸੇ ਲਾਏ ਜਿਹੜੇ ਹੈਗੇ ਆ ਵੇਸਟ ਆ, ਨਹੀਂ, ਬਹੁਤ ਵਧੀਆ ਗਾ, ਠੀਕ ਹੈ। ਤੇ ਮੈਨੂੰ ਵਧੀਆ ਲੱਗਿਆ ਟੋਟਲੀ। ਜੇ ਤੁਹਾਨੂੰ ਵੀ ਚਾਹੀਦਾ ਹੋਇਆ ਤਾਂ ਜ਼ਰੂਰ ਦੱਸਿਓ, ਠੀਕ ਹੈ। ਕ੍ਰਿੰਪਿੰਗ ਬਹੁਤ ਗੁੱਡ ਹੋਈ। ਕਰਲ ਦੇ ਵਿੱਚ ਮੈਨੂੰ ਥੋੜਾ ਜਿਹਾ ਡਾਊਟ ਹੈਗਾ ਗਾ ਹਲੇ ਵੀ, ਬਟ ਮੈਨੂੰ ਇਦਾਂ ਲੱਗ ਰਿਹਾ ਗਾ ਵੀ ਕਰਲ ਸ਼ਾਇਦ ਮੈਂ ਹੇਅਰ ਜਿਹੜੀ ਆਇਲਿੰਗ ਬਹੁਤ ਹੋਈ ਪਈ ਹੈ, ਮੇਰੇ ਆਇਲ ਬਹੁਤ ਆਇਆ ਪਿਆ ਹੇਅਰ ਤੇ, ਤਾਂ ਕਰਕੇ ਮੈਂ ਵਾਸ਼ ਵਗੈਰਾ ਕਰਕੇ ਚੰਗੇ ਤਰੀਕੇ ਨਾਲ ਉਦਣ ਆਪਾਂ ਕਰਲ ਪਾ ਕੇ ਦੇਖਾਂਗੇ ਵਾਲਾਂ ਦੇ ਵਿੱਚ, ਸ਼ਾਇਦ ਉਦਣ ਵਧੀਆ ਹੋ ਜਾਊਗਾ, ਠੀਕ ਹੈ। ਤਾਂ ਆਪਾਂ ਵੇਟ ਕਰਦੇ ਹਾਂ, ਕੱਲ੍ਹ ਨੂੰ ਹੇਅਰ ਵਾਸ਼ ਕਰਾਂਗੇ ਜਾਂ ਅੱਜ ਹੀ ਸ਼ਾਇਦ ਕਰਿਆ ਆਵਾਂ ਮੈਂ। ਤਾਂ ਇਹਨੂੰ ਚੱਕਦੇ ਹਾਂ ਆਪਾਂ ਨਾਲ ਤੇ ਕਰਲ ਆਪਾਂ ਜ਼ਰੂਰ ਪਾ ਕੇ ਦੇਖਾਂਗੇ, ਠੀਕ ਹੈ। ਲਓ ਬਈ, ਪਹਿਲਾਂ ਤਾਂ ਰਿੱਕੀ ਕਹਿੰਦੇ ਵੀ ਮੈਂ ਇਹਦਾ ਪਰਨਾ ਬਣਾਉਣਾ ਪੱਗ ਦਾ, ਫਿਰ ਕਹਿੰਦੇ ਨਹੀਂ, ਮੈਂ ਇਹਦੀ ਪੱਗ ਹੀ ਰੱਖਣੀ ਆ, ਹਨਾ।
ਪਤਾ ਕੀ ਹੈ, ਜੇ ਪਰਨਾ ਇਹੋ ਜਿਹੀ ਚੀਜ਼ ਹੈ, ਜੇ ਉਹ ਬੰਨਣ ਦਾ ਲਾਲਚ ਜਿਹਾ ਪੈ ਜੇ, ਫਿਰ ਬੰਦਾ ਪੱਗਾਂ ਬੰਨਣੋਂ ਹਟ ਜਾਂਦਾ।
ਪਰ ਰਿੱਕੀ ਬਹੁਤ ਸੋਹਣਾ ਲੱਗ ਰਹੀ ਆ ਪੱਗ, ਰੰਗ ਬਹੁਤ ਸੋਹਣਾ ਲੱਗਦਾ। ਬਾਕੀ ਗਾਇਸ ਤੁਸੀਂ ਕਮੈਂਟ ਕਰਕੇ ਦੱਸਿਓ, ਇਹ 'ਚ ਰੰਗ ਵੀ ਬੜਾ ਸਾਫ਼ ਲੱਗ ਰਿਹਾ ਹੈਗਾ।
ਮੇਰਾ ਉਹੀ ਰੰਗ ਸਾਫ।
ਹਾਂ, ਵੈਸੇ ਵੀ ਸੋਹਣੀ ਲੱਗ ਰਹੀ ਹੈ ਇਹ ਪੱਗ ਬੰਨੀ।
ਜਿਹੜਾ ਆਪਾਂ ਉਹ ਲਾ ਰਹੇ ਹਾਂ, ਉਹਦੇ ਨਾਲ ਬਹੁਤ ਫਰਕ ਪੈ ਰਿਹਾ ਫੇਸ ਦਾ।
ਹਾਂ, ਆਪਾਂ ਦੱਸਾਂਗੇ ਜਦੋਂ ਆਪਣਾ ਫੁੱਲ ਕਲੀਅਰ ਹੋ ਗਿਆ ਫੇਸ, ਸਾਰਿਆਂ ਨਾਲ ਤੁਹਾਡੇ ਨਾਲ ਉਦੋਂ ਸਾਂਝਾ ਕਰਾਂਗੇ ਆਪਾਂ। ਚਲੋ ਹੋ ਜਾਓ ਰੈਡੀ ਜਲਦੀ, ਫਿਰ ਮੈਂ ਨੀਚੇ ਜਾ ਕੇ ਰੋਟੀ ਖਾ ਲਾਂ।
ਯੈਸ।
ਤੁਸੀਂ ਖਾ ਲਈ ਰੋਟੀ?
ਖਾਓ ਖਾਓ। ਹਾਂਜੀ।
ਠੀਕ ਹੈ ਜੀ।
ਹੈਲੋ ਤਾਇਆ ਜੀ, ਜੁਝਾਰ, ਓਏ ਜੁਝਾਰ। ਲੋ ਬਈ, ਆਪਾਂ ਤਾਂ ਹੋ ਗਏ ਆ ਰੈਡੀ, ਹਲੇ ਰਿੱਕੀ ਅੰਦਰ ਹੀ ਨੇ। ਆ ਜਾਓ ਰਿੱਕੀ, ਆ ਜਾਓ।
ਆ ਗਿਆ, ਆ ਗਿਆ।
ਆਓ ਆਓ, ਭੱਜ ਕੇ ਆਓ। ਇਹ ਤਾਂ ਫੋਨ ਚੱਕ ਕੇ ਲਿਆਉਂਦੇ ਨੇ। ਆਪਾਂ ਰੈਡੀ ਹੋ ਗਏ ਹਾਂ, ਆਪਾਂ ਜਾਂਦੇ ਆ ਨੀਚੇ। ਡੈਡੀ ਨੂੰ ਮੰਮੀ ਕਹੀ ਜਾਂਦੇ ਆ ਵੀ ਚਾਹ ਪੀ ਲਓ, ਡੈਡੀ ਦੇਖੀ ਜਾਂਦੇ ਆ ਫੋਨ। ਚੀਕੂ ਨੂੰ ਬੰਨ੍ਹਤਾ ਆਪਾਂ ਕੋਠੇ ਤੇ, ਚੀਕੂ ਹੈਗਾ ਕੋਠੇ ਤੇ ਉਧਰ ਜੁਝਾਰ ਤੇ ਮੰਮੀ ਮੈਨੂੰ ਲੱਗਦਾ ਲੜੀ ਜਾਂਦੇ ਨੇ, ਇਹਨਾਂ ਨੂੰ ਛੜਾਈਏ ਪਹਿਲਾਂ ਜਾ ਕੇ। ਮੰਮੀ, ਕਿਉਂ ਲੜੀ ਜਾਂਦੇ ਹੋ ਤੁਸੀਂ ਦਾਦੀ ਪੋਤਾ?
ਬਸ ਅਸੀਂ ਤਾਂ ਹੀ ਲੜੀ ਜਾਂਦੇ।
ਤੁਸੀਂ ਲੜੀ ਜਾਂਦੇ ਹੋ।
ਬਸ ਅਸੀਂ ਇਹੀ ਲੜੀ ਜਾਂਦੇ।
ਦੂਜਾ ਪੋਤਾ ਕਿੱਥੇ ਆ ਤੁਹਾਡਾ?
ਉਹ ਭੱਜ ਗਿਆ ਸਕੂਲ।
ਸਕੂਲ। ਇਹਨੂੰ ਵੀ ਭੇਜਿਆ ਕਰ ਮੰਮੀ ਨਾਲ, ਦੋਨੇ ਭਾਈ ਕੇ ਜਾਓ ਸਕੂਲ ਵਗ ਜਾ ਕਰੋ। ਮੰਮੀ, ਸਿਰ ਨਹੀਂ ਦੁਖਣ ਲੱਗਦਾ ਜਦੋਂ ਇਹ ਐਂ ਕਰੀ ਜਾਂਦਾ, ਐਂ ਕਰੀ ਜਾਂਦਾ?
ਮਾਰੀ ਜਾਂਦਾ।
ਹੈ ਨਾ, ਸਿਰ ਦੁਖਦਾ ਨਾ। ਦੇਖੀ ਮੰਮਾ, ਮੰਮਾ ਲੈ ਦੇਖ ਲਓ ਮੰਮੀ।
ਮਾਰ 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 ਪੁੱਤ ਮਾਰ। ਹੁਣ ਮੰਮਾ ਵੀ ਜਾਊਗੀ।
ਹਾਂ ਵੀ ਜਾਊਗੀ ਮੰਮਾ। ਦਾਦੀ ਕੋਲ ਰਹੋ। ਆਹ ਦੇਖੋ ਦਾਦੀ, ਦਾਦੀ ਚੀਜ਼ੀ ਖਵਾਉਂਦੇ ਆ ਇੰਨੀ।
ਆ ਵੱਡਾ ਹੋ ਗਿਆ ਭਾਈ, ਵੱਡਾ ਹੋ ਗਿਆ ਭਾਈ, ਵੱਡਾ ਹੋ ਗਿਆ ਭਾਈ, ਵੱਡਾ ਹੋ ਗਿਆ।
ਵੱਡਾ ਹੋ ਗਿਆ ਭਾਈ ਜੁਝਾਰ ਸਿੰਘ, ਵੱਡਾ ਹੋ ਗਿਆ ਭਾਈ, ਵੱਡਾ ਹੋ ਗਿਆ। ਦਾਦੀ ਦਾ ਇੰਨਾ ਪਿਆਰ ਕਰਦੇ ਆ, ਦਾਦੀ ਦਾ ਇੰਨਾ ਪਿਆਰ ਕਰਦੇ।
ਜਾਣਾ।
ਉਹ ਦੇਖੋ ਪਾਪਾ ਆ ਗਏ, ਉਹ ਦੇਖੋ ਪਾਪਾ ਕਿੱਥੇ ਨੇ, ਉਹ ਫਿਰਦੇ ਨੇ। ਪਾਪਾ ਪਾਪਾ, ਦਾਦਾ ਦਾਦਾ, ਦਾਦਾ ਜੀ ਕਿੱਥੇ ਨੇ? ਜਾਓ ਦਾਦਾ ਜੀ ਕੋਲ ਵਗ ਜਾਓ, ਦਾਦਾ ਜੀ ਕੋਲ ਵਗ ਜਾਓ, ਜਾਓ ਦਾਦਾ ਜੀ ਕੋਲ ਵਗ ਜਾਓ, ਬਾਹਰ ਜਾਓ, ਭੱਜੋ, ਦਾਦਾ ਜੀ ਕੋਲ ਵਗ ਜਾਓ।
ਆ ਚੰਗਾ, ਆ ਚਲੋ ਤੇ।
ਉਹ ਉੱਥੇ ਜਾਣਗੇ, ਦਾਦਾ ਜੀ ਲੈ ਕੇ ਜਾਓ। ਓ ਬਾਏ ਬਾਏ ਬਾਏ। ਮੰਮੀ ਵਿਚਾਰੀ ਡੈਡੀ ਦੇ ਪਿੱਛੇ ਚਾਹ ਦਾ ਕੱਪ ਚੱਕੀ ਫਿਰਦੇ ਆ ਵੀ ਚਾਹ ਪੀ ਲਓ। ਰਿੱਕੀ, ਚਾਬੀ ਤੁਹਾਨੂੰ ਲੱਭੀ ਨਹੀਂ ਫਿਰ ਗੱਡੀ ਦੀ?
ਉਹ ਮੰਮੀ ਕੋਲ ਸੀ।
ਮੰਮੀ ਵਿਚਾਰੀ ਚਾਹ ਵਾਲਾ ਕੱਪ ਚੱਕੀ ਫਿਰਦੇ ਆ ਡੈਡੀ ਪਿੱਛੇ।
ਅੱਛਾ
ਡੈਡੀ ਜੁਝਾਰ ਨੂੰ ਚੱਕ ਕੇ ਲੈ ਗਏ, ਕਦੋਂ ਤੇ ਕਹੀ ਜਾਂਦੇ ਆ ਵੀ ਚਾਹ ਪੀ ਲਓ।
ਅੱਛਾ,
ਉਹ ਵਗ ਗਈ।
ਚੱਲੀਏ ਆਪਾਂ ਵੀ।
ਚਲੋ ਹੋਰ ਆਪਾਂ ਵੀ ਚੱਲੀਏ।
ਹੋਰ ਯਾਰ।
ਆਹ ਸਾਡੀ ਫੋਟੋ ਆ ਤੇ ਇਹ ਆਪਣੀ ਫੋਟੋ ਸੀਗੀ ਜੋਤੀ ਦੇ ਵਿਆਹ ਵਾਲੀ ਸੀ ਨਾ।
ਹੂੰ।
ਤੇ ਆਹ ਫੋਟੋ ਸਾਡੀ ਇੰਗੇਜਮੈਂਟ ਵਾਲੀ ਆ। ਚਾਬੀ ਮਿਲ ਗਈ ਰਿੱਕੀ ਦੀ ਲੋਰ ਚੋਂ।
ਉਹ ਕਾਹਦਾ ਕੀ ਕੌਣ ਹੈ? ਕੀ ਲੈਣਾ ਹੈ?
ਪਤਾ ਨਹੀਂ ਡੈਡੀ ਇਹਨਾਂ ਨੇ ਕੀ ਲੈਣਾ, ਖੜ ਜੂ ਮੈਂ ਰੋਕ ਕੇ ਲਿਆਉਣੀ ਆ। ਕੀ ਹੋ ਗਿਆ, ਕੀ ਲੈਣਾ ਤੁਸੀਂ?
ਹੈ ਆ ਚਾਬੀ।
ਕੀ ਲੈਣਾ? ਚਾਬੀ ਤੇ ਹੈਗੀ ਲੋਰ ਚ ਸੀ। ਕੀ ਲੈਣਾ ਤੁਸੀਂ ਦੱਸੋ?
ਉਹ ਤਾਂ ਕਾਗਜ਼ ਵਾਲਾ ਨਹੀਂ।
ਆ ਫੜੋ।
ਵਿਚਾਰਾ ਕਾਗਜ਼ ਚੁਗਣ ਵਾਲਾ ਬੋਤਲਾਂ ਚੱਕਦਾ ਫਿਰਦਾ ਯਾਰ। ਮੈਂ ਕਿਹਾ ਜਿਹੜਾ ਆਪਾਂ ਸਮਾਨ ਕੱਢਿਆ ਸੀ ਉਹ ਦੇ ਦਿੰਦੇ ਆ, ਉਹ ਲੈ ਜਾਊਗਾ।
ਹਾਂ, ਠੀਕ ਆ। ਰਿੱਕੀ, ਰਿੱਕੀ, ਮੰਮੀ ਗੇਟ 'ਚ ਖੜੀ ਕਰੀ ਜਾਵੇ ਜੁਝਾਰ ਲੈ ਲਓ ਵੀ ਭਾਈ ਸਾਡਾ ਜੁਝਾਰ ਲੈ ਲਓ। ਡੈਡੀ ਕਹਿੰਦੇ ਜੇ ਕੋਈ ਲੈ ਗਿਆ ਨਾ ਫਿਰ ਮੂੰਹ ਜਾ ਹੋਰੀ ਕਰੇਗੀ। ਜੇ ਕਿਸੇ ਨੇ ਕਹਿੰਦੇ ਪੁੱਛ ਲਿਆ ਵੀ ਕਿੰਨੇ ਦਾ ਦਓਗੇ ਜੁਝਾਰ। ਮੰਮੀ ਗੇਟ 'ਚ ਖੜੀ ਕਰੀ ਜਾਂਦੇ ਜੁਝਾਰ ਲੈ ਲਓ ਭਾਈ ਸਾਡਾ ਜੁਝਾਰ ਲੈ ਲਓ।
ਮੰਮੀ ਸਿਰ ਤੇ ਬਿਠਾਈ ਬੈਠੇ ਸੀ ਉਹਨੂੰ। ਜੁਝਾਰ ਲੈ ਲਓ ਸਾਡਾ ਵੀ।
ਮਰਜ਼ੀ ਹਜ਼ਾਰ ਲੈਣਾ ਕਿ
ਕਿਵੇਂ ਮੰਮੀ? ਮੂੰਗਫਲੀ ਬਹੁਤ ਸਵਾਦ ਆ ਉਹਨਾਂ ਦੀ, ਬਾਹਲੀ ਮਿੱਠੀ ਹੈ।
ਕਿਹਦੇ ਲਈ ਸੀ?
ਇਹ ਲਿਆਈ ਸੀ, ਰਾਮਣੇ ਨੇ ਦੱਸਿਆ ਸੀ ਆਪਣੇ ਨੇ, ਉਹ ਟੀ ਪੁਆਇੰਟ ਕੰਨੀ ਆ ਉਹਦੀ ਭੱਠ, ਉੱਥੋਂ ਲਿਆਏ ਸੀ ਅਸੀਂ।
ਕਿਹੜੇ ਕਿਹੜੇ ਨਾਮ ਨੇ?
ਆਪਣੇ ਰਾਮਣੇ ਨੇ।
ਇਹ ਲੈ ਕੇ ਆਇਆ ਸੀ।
ਮੰਮੀ ਨੇ ਦੇਤਾ ਖਾਣ ਪੀਣ ਦਾ ਸਮਾਨ, ਕਹਿੰਦੇ ਬੁਟੀਕ ਤੇ ਰੱਖਿਓ, ਖਾਇਓ ਪੀਓ। ਇੱਧਰ ਗੱਡੀ ਮੋੜੀ ਜਾਂਦੇ ਆ ਰਿੱਕੀ, ਗੱਡੀ ਮੋੜ ਲੈਣ ਦੋ, ਫੇਰ ਹੀ ਬੈਠਾਂਗੇ ਆਪਾਂ। ਖੋਲੋ।
ਕਿਆ
ਵਾਹ ਗੁਰੂ।
ਆਹ
ਉਹ ਫਿਰਦਾ ਅਗਲਾ।
ਸਾਈਕਲ ਤੇ ਚੜਿਆ।
ਦਾਦਾ ਪੋਤਾ, ਉਧਰੋਂ ਮਾਸੀ ਆ ਗਈ, ਭੈਣ ਆ ਗਈ। ਲਓ ਬਈ, ਆਪਾਂ ਪਹੁੰਚ ਗਏ ਬੁਟੀਕ ਤੇ। ਏਜੰਸੀ ਚੋਂ ਸਮਾਨ ਕੱਢ ਲਿਆ। ਗੱਡੀ ਪਹਿਲਾਂ ਹੀ ਬਾਹਰ ਖੜੀ ਸੀਗੀ, ਬਾਈਕ ਤੇ ਸਕੂਟਰੀ ਕੱਢਣੀ ਸੀਗੀ, ਉਹ ਕੱਢ ਲਈ। Thank you ਸੋ ਮੱਚ, ਤੁਸੀਂ ਸਮਾਨ ਬਾਹਰ ਕੱਢਿਆ।
ਉਹ ਕੱਢੀ, ਉਹ ਕੱਢੀਏ, ਉਹ ਸਮਾਨ ਕੱਢੀਏ ਸਾਰਾ।
ਉਹ ਕੱਢ ਲੈਨੇ ਆ, ਪਹਿਲਾਂ ਹੀ ਕੱਢ ਲਓ, ਆਜੋ।
ਤੇ ਹਾਂ ਵੀ ਮਿੱਤਰੋ, ਆਪਾਂ ਬੁਟੀਕ ਤੋਂ ਆ ਗਏ ਸੀਗੇ। ਮਨਪ੍ਰੀਤ ਹੋਰਾਂ ਨੂੰ ਬੁਟੀਕ ਤੇ ਛੱਡਤਾ, ਉਹ ਕੰਮ ਕਾਰ ਕਰਨ ਲੱਗ ਗਿਆ ਆਪਦਾ। ਤੇ ਮੈਂ ਕਰਾ ਕੇ ਆਇਆ ਖੂਨ ਟੈਸਟ, ਕਿਉਂਕਿ ਕੱਲ੍ਹ ਤੁਹਾਨੂੰ ਦੇਖਿਆ ਹੋਣਾ ਤੁਸੀਂ ਪਿਛਲੇ ਵਲੌਗ ਦੇ ਵਿੱਚ 180 ਤੱਕ ਬਲੱਡ ਚੱਲ ਗਿਆ ਸੀਗਾ। ਤੇ ਹੁਣ ਆਪਾਂ ਦੇਖਦੇ ਹਾਂ ਵੀ ਖੂਨ ਕਿੰਨਾ ਕੁ ਗਾੜਾ ਗਾ, ਫਿਰ ਉਹਦੇ ਹਿਸਾਬ ਨਾਲ ਆਪਾਂ ਮੈਡੀਸਨ ਲੈ ਲਾਂਗੇ। ਤੇ ਤੁਸੀਂ ਮੈਨੂੰ ਰਿਕਮੈਂਡ ਕਰੋ ਕੋਈ ਡਾਕਟਰ ਵਧੀਆ, ਜਿਹੜਾ ਖੂਨ ਗਾੜੇ ਵਾਲਾ ਕੋਈ ਵਧੀਆ ਡਾਕਟਰ ਹੋਵੇ, ਕਿਉਂਕਿ ਐਂ ਨਾ ਵੀ ਜਿੰਨਾ ਚਿਰ ਖਾਈ ਜਾਂਦੇ ਦਵਾਈ ਜੀ, ਫਿਰ ਖਾਣ ਪੀਣ 'ਤੇ ਤਾਂ ਕੰਟਰੋਲ ਕਰ ਹੀ ਲਵਾਂਗੇ ਆਪਾਂ। ਡਾਕਟਰ ਵੀ ਵਧੀਆ ਹੋਣਾ ਚਾਹੀਦਾ ਵੀ ਜਿਹੜਾ ਕਮਜ਼ੋਰੀ ਜੀ ਨਾ ਆਵੇ ਸਰੀਰ 'ਚ। ਕਈ ਵਾਰੀ ਨਾ ਕਮਜ਼ੋਰੀ ਆ ਜਾਂਦੀ ਹੈ ਜਿਹੜੀ ਆਪਾਂ ਬਲੱਡ ਖੂਨ ਗਾੜੇ ਤੋਂ ਦਵਾਈ ਲੈਂਦੇ ਹਾਂ। ਤੇ ਜ਼ਰੂਰ ਰਿਕਮੈਂਡ ਕਰਿਓ। ਤੇ ਹੁਣ ਆਪਾਂ ਕਰਕੇ ਆਉਣਾ ਦੋ ਚਾਰ ਕੰਮ ਆਪਦੇ, ਇੱਕ ਤਾਂ ਬੈਂਕ ਕੰਮ ਆ ਤੇ ਇੱਕ ਆਪਾਂ ਨੂੰ ਕੰਮ ਹੈਗਾ ਆਪਣਾ ਗੱਡੀ ਦਾ। ਏਅਰ ਫਿਲਟਰ 'ਚ ਮੈਨੂੰ ਲੱਗ ਰਿਹਾ ਥੋੜ੍ਹਾ ਜਿਹਾ ਵੀ ਜਾਮ ਜੂਮ ਜਾਂ ਸ਼ਾਇਦ। ਚਲ ਵਹਿਮ ਜਿਹਾ ਕਢਾਏ ਆਉਂਦੇ ਆ, ਹਵਾ ਵੀ ਮਰਵਾਏ ਆਉਂਦੇ ਆ, ਸਾਫ਼ ਕਰ ਲੈਂਦੇ ਹਾਂ, ਉਹਦਾ 2 ਮਿੰਟ ਦਾ ਕੰਮ ਆ ਤੇ ਫਿਰ ਮਿਲਦੇ ਆ।
ਲਓ ਬਈ, ਮੈਂ ਪਹੁੰਚੀ ਸੀਗੀ K7 Bridal studio, ਠੀਕ ਆ।
bridal.
ਪ੍ਰੀਤੀ ਲਹਿੰਗਾ ਹਾਊਸ ਦਾ ਮੈਂ ਜ਼ਿਕਰ ਕਰਦੀ ਰਹਿੰਦੀ ਆ, ਉਹਦੇ ਉੱਪਰ ਹੀ ਬਣਿਆ ਹੋਇਆ ਸਲੂਨ ਦੀਦੀ ਦਾ। ਬਹੁਤ ਸੋਹਣਾ ਕੰਮ ਆ। ਇਹਨਾਂ ਨੇ ਅੱਜ ਸੇਵਾ ਕੀਤੀ ਆ ਆਪਾਂ ਨੂੰ ਚਾਹ। ਮੈਂ ਕੰਮ ਕਰਾਉਣ ਆਈ ਸੀਗੀ, ਕਿੱਦਣ ਦੀ ਸੋਚ ਰਹੀ ਸੀਗੀ ਵੀ ਆਵਾਂ ਆਵਾਂ। ਬਾਕੀ ਇਹਨਾਂ ਦਾ ਪੇਜ ਜ਼ਰੂਰ ਚੈੱਕ ਕਰਿਓ, K7 bridal studio Insta ਤੇ ਆ। ਤੇ ਬਲੌਗ ਦੇ ਵਿੱਚ ਮੈਂ ਤਾਂ ਦੱਸ ਰਹੀ ਹਾਂ ਕਿਉਂਕਿ ਮੈਂ ਪ੍ਰੀਤੀ ਲਹਿੰਗਾ ਹਾਊਸ ਦੇ ਆਉਣੀ ਆ ਤਾਂ ਉੱਪਰ ਸੈਲੂਨ ਬਣਿਆ ਹੋਇਆ। ਕੋਈ ਵੀ ਸਰਵਿਸ ਲੈਣੀ ਹੈ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਮੇਕਅਪ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ, ਪਾਰਟੀ ਹੋ ਗਿਆ, ਠੀਕ ਹੈ, ਬ੍ਰਾਈਡਲ ਹੋ ਗਿਆ, ਜਿੱਦਾਂ ਦਾ ਵੀ। ਬਹੁਤ ਸੋਹਣਾ ਕੰਮ ਆ ਭੈਣ ਦਾ, ਜ਼ਰੂਰ ਆਇਓ ਬਾਈ। ਨਾਲੇ ਤੁਹਾਨੂੰ ਚਾਹ ਮਿਲੂਗੀ ਬਹੁਤ ਸਵਾਦ।
ਨਾਲ ਭਾਜੀ ਵੀ ਮਿਲੂਗੀ, ਤੁਹਾਨੂੰ ਵੀ ਮਿਲੂਗੀ।
ਸਾਡੇ ਨਾਲ ਕੱਲੀ ਮਿੱਠੀ।
ਲੋ ਬਈ, ਇੱਧਰ ਦੇਖੋ ਚਣੇ ਦੀ ਪਿੰਨੀ ਤੇ ਖੋਏ ਦੀ ਪਿੰਨੀ, ਕਿਆ ਬਾਤ ਹੈ। ਇੱਧਰ ਚਿੰਟੂ ਦੇ ਸਮੋਸੇ ਨੇ, ਕਹਿੰਦੇ ਕਦੇ ਸਮੋਸਾ ਨਹੀਂ ਸੀ ਖਾਦਾ। ਪਿੰਟੂ ਦੇ ਕਿ ਮਿੰਟੂ ਦੇ?
ਪਿੰਟੂ ਦੇ।
ਪਿੰਟੂ ਦੇ ਸਮੋਸੇ ਆ ਕਹਿੰਦੇ ਬਈ, ਕਿਆ ਬਾਤ ਹੈ।
ਬਹੁਤ ਟੇਸਟੀ ਹੈ।
ਪਿੰਨੀ ਦਾ ਸਿਰਾ ਹੀ ਲੱਗਿਆ ਪਿਆ। ਲੋ ਬਈ, ਕੰਮ ਆਪਾਂ ਕਰਵਾਇਆ ਏ, ਹੁਣ ਆਪਾਂ ਜਾਂਦੇ ਹਾਂ ਨੀਚੇ। ਸਲੂਨ ਬਣਿਆ ਹੋਇਆ ਉੱਪਰ, ਆਪਾਂ ਕੰਮ ਕਰਵਾ ਲਿਆ ਜਿੰਨਾ ਕਰਵਾਉਣਾ ਸੀਗਾ। ਓਏ ਮਸ਼ੀਨ ਆਪਣੇ ਕੋਲ ਆ ਗਈ ਆ ਜੈਕ ਦੀ, ਦਰਸ਼ਨ ਕਰਾ ਦਈਏ ਤੁਹਾਨੂੰ, ਠੀਕ ਹੈ। ਇੱਕ ਆਪਣੇ ਕੋਲ ਪਹਿਲਾਂ ਸੀਗੀ ਇਹ ਵਾਲੀ, ਇੱਕ ਆਪਣੇ ਕੋਲ ਆਹ ਵਾਲੀ ਹੁਣ ਆ ਗਈ ਜੈਕ ਦੀ ਮਸ਼ੀਨ। ਵਧਾਈਆਂ ਦਿਓ ਸਾਰੇ ਜਾਣੇ ਭਾਈ ਮੈਨੂੰ।
ਲਓ ਵੀ, ਬੈਕ ਦੇ ਕੰਮ ਆਪਾਂ ਕਰੇ ਤੇ ਹੁਣ ਆਪਾਂ ਚੱਲਦੇ ਹਾਂ ਬੁਲਟ ਤੇ। ਇਹਦਾ ਇੱਕ ਕੰਮ ਕਰਾ ਕੇ ਲਿਆਉਣਾ, ਥੋੜਾ ਜਿਹਾ ਇਹ ਟੇਢਾ ਜਾਂਦਾ ਸੱਜੇ ਪਾਸੇ ਨੂੰ। ਆਪਾਂ ਕੰਮ ਕਰਾਈ ਦੇਖੀਏ ਮਨਪ੍ਰੀਤ ਹੈਗੀ ਆ ਕਿ ਨਹੀਂ।
ਲੋ ਸੱਜਣ ਤਾਂ ਇੱਥੇ ਬੈਠੇ ਨੇ, ਚੌਲ ਖਾ ਰਹੇ ਨੇ, ਕੜੀ ਚੌਲ ਸੁਖਦੇਵ ਦੇ ਹੈ।
ਬਸ ਮੈਨੂੰ ਵਧੀਆ ਬਣਾਉਂਦਾ
ਵਧੀਆ ਬਣਾਉਂਦੇ ਨੇ, ਬਹੁਤ ਰਸ ਸੀਗਾ ਅੱਜ ਵੀ। ਵਧੀਆ, ਹਾਂ ਬਹੁਤ ਸਵਾਦ ਬਣਾਉਂਦੇ ਨੇ ਐਵੇਂ ਕਿ।
ਬਈ, ਸਵਾਦ ਆ। ਆ ਥੋੜੀ ਮਿਰਚ। ਚਾਹ ਬਣਾ ਕੇ ਲਿਆਓ ਮੇਰੀ ਖਾਤਰ।
ਤੁਸੀਂ ਕਿਹਾ ਵੀ ਮੈਂ ਚਾਹ ਪੀਣੀ ਆ, ਫਿਰ ਮੈਂ ਤੁਹਾਡੇ ਵਾਸਤੇ ਚਾਹ ਬਣਾ ਲਈ।
ਬਹਿ ਜਾਓ ਜੀ ਫਿਰ, ਨਾਲ ਪਾ ਕੰਪਨੀ ਵੀ ਦਿਓ ਨਾ ਫੇਰ ਹੀ ਫਾਇਦਾ।
ਬੈਠੇ ਮੈਂ ਕੁੜੀਆਂ ਨੂੰ ਦੇਵਾਂ ਚਾਹ, ਮੈਂ ਕਿਹਾ
ਕੁੜੀਆਂ ਆਪੇ ਪੀ ਲੈਣੀਆਂ ਚੱਕ ਕੇ ਇੱਥੋਂ।
ਮੈਂ ਪਾ ਕੇ ਫੜਾਇਆ ਉਹਨੂੰ, ਕੰਮ ਕਰੀ ਜਾਂਦੀਆਂ ਨੇ, ਕੰਮ ਕਰੀ ਜਾਂਦੀਆਂ ਨੇ, ਜ਼ਰੂਰੀ ਕੰਮ ਚਾਹੀਦਾ ਆਪਾਂ ਨੂੰ ਫੜਾ ਦਿੰਦੀ ਹਾਂ।
ਚੱਲ ਚੰਗਾ। ਮੱਠੀਆਂ ਪਈਆਂ ਮੱਠੀਆਂ ਉੱਤੇ।
ਆਪ ਮੈਨੂੰ ਸਾਰਾ ਦਿਨ ਫੜਾਉਂਦੀਆਂ। ਲਓ ਬਈ, ਮੇਰੀ ਸੀਗੀ ਪਾਲਿਸੀ। ਕਿਹੜੀ ਪਾਲਿਸੀ ਸੀ ਰਿੱਕੀ? ਕਿਹੜੀ ਪਾਲਿਸੀ ਸੀ? ਪਾਲਿਸੀ ਕਿਹੜੀ ਸੀ ਮੇਰੀ? SBI ਦੀ ਸੀਗੀ ਬਈ, ਉਹ ਹੋ ਗਈ ਬੰਦ। ਜੁਝਾਰ ਆ ਜਾ ਆ ਜਾ ਆ ਜਾ। ਵੇਟ ਮੇਰੇ ਚ ਉਦੋਂ ਘੱਟ ਸੀਗਾ, ਹੁਣ ਦਾ ਲਿਖਾਵਾਂ ਤਾਂ ਨਾ ਮੈਂ, ਹੁਣ 56 ਹੋਊਗਾ। ਤੇ ਆਪਣਾ ਇੱਕ ਆਹ ਸੂਟ ਤਿਆਰ ਹੋਇਆ, ਬਹੁਤ ਸੋਹਣਾ ਫਰੋਕ ਸੂਟ, ਇਹ ਆਪਾਂ ਲੁਧਿਆਣੇ ਵਾਲੀ ਬੱਸ ਤੇ ਧਰਨਾਗਾ, ਠੀਕ ਹੈ। ਆਹ ਇਹਦੀਆਂ ਬਾਹਾਂ ਨੇ, ਬੜਾ ਸੋਹਣਾ ਫਰੋਕ ਸੂਟ ਤਿਆਰ ਹੋਇਆਗਾ। ਆਹ ਇੱਕ ਪਸ਼ਮੀਨੇ ਦਾ ਆਪਣੇ ਕੋਲ ਸੂਟ ਤਿਆਰ ਹੋਇਆਗਾ, ਨੈਕ ਤੇ ਵਰਕ ਆ, ਪ੍ਰੋਪਰ ਮਸ਼ੀਨ ਵਰਕ।
ਨਹੀਂ, ਪਿਛਲੇ ਸਾਲ ਤੋਂ 5 ਕਿਲੋ ਵੱਧ ਗਿਆ ਉਧਰ।
ਹਾਂਜੀ, ਫਿਰ ਉਦੋਂ ਤਾਂ ਮੈਂ ਪ੍ਰੈਗਨੈਂਟ ਨਹੀਂ ਸੀਗੀ, ਹੁਣ ਜੁਝਾਰ ਵੀ ਹੋ ਗਿਆ। ਤੇ ਇਹਦੀ ਸਲਵਾਰ ਤੇ ਵਰਕ ਆ, ਦੇਖੋ ਦੇਖੋ ਕਿੰਨਾ ਸੋਹਣਾ ਸੂਟ ਤਿਆਰ ਹੋਇਆਗਾ, ਪਸ਼ਮੀਨੇ ਤੇ ਹੋਇਆਗਾ ਇਹ। ਜੁਝਾਰ ਕੀ ਦੇਖਦੇ ਹੋ ਬਾਹਰ? ਦੱਸੋ, ਆਜੋ ਆਜੋ। ਲੋ ਬਈ, ਜੁਝਾਰ ਤੇ ਰਿੱਕੀ ਬੈਠ ਕੇ ਗੱਡੀ 'ਚ। ਇੱਧਰ ਤੁਸੀਂ ਆ ਖਲਾਰਾ ਚੈੱਕ ਕਰ ਲਓ। ਲਓ ਮੇਰਾ ਐਂ ਹੁੰਦਾ ਕੰਮ ਵੇਲੇ। ਆ ਜੁਝਾਰ ਦੇ ਕੰਮ ਨੇ, ਕਲਾਇੰਟ ਆਏ ਸੀ ਤਾਂ ਆਪਾਂ ਉਹਨਾਂ ਨੂੰ ਦਿਖਾਉਣਾ ਸੀ ਫੈਬਰਿਕ ਵਗੈਰਾ ਸਾਰਾ ਕੁਝ, ਠੀਕ ਹੈ। ਇਹ ਕੰਮ ਆਪਣੇ ਆਈ ਹੁੰਦੇ ਆ। ਹੁਣ ਇਹਨੂੰ ਤੜਕੇ ਆ ਕੇ ਚੈੱਕ ਕਰਾਂਗੇ। ਮੋਟਰਸਾਈਕਲ ਤੇ ਸਕੂਟਰੀ ਆਪਾਂ ਲਗਾਤੀ ਆ, ਹੁਣ ਆਪਾਂ ਸਾਰਾ ਸਮਾਨ ਸਮੇਟ ਲਈਏ, ਫਿਰ ਆਪਾਂ ਜਾਣਾਗਾ। ਅੱਜ ਦਾ ਆਪਾਂ ਲਾਈਨਿੰਗਾਂ ਲੈਤੀਆਂ ਸੀਗੀਆਂ ਕਾਫੀ ਸਾਰੀਆਂ, ਉਹ ਵੀ ਚੱਕਣ ਦਾ ਆਪਾਂ ਨੂੰ ਟਾਈਮ ਨਹੀਂ ਮਿਲਿਆ। ਹਾਰ ਕੇ ਫਿਰ ਜਿਵੇਂ ਗਏ ਸੀ ਬਸ ਉਵੇਂ ਹੀ ਆ ਗਏ। ਆਹ ਹਾਲ ਹੋ ਜਾਂਦਾ ਕਈ ਵਾਰ ਤਾਂ, ਸੀਜ਼ਨ ਦੇ ਵਿੱਚ ਤਾਂ ਇਹੀ ਹਾਲ ਹੁੰਦਾ ਗਾ, ਆਪਣਾ ਆਫ ਸੀਜ਼ਨ ਵੀ ਆਹੀ ਹਾਲ ਹੁੰਦਾ ਗਾ, ਪੁੱਛੋ ਨਾ ਬਸ।
ਤੇ ਹੁਣ ਆਪਾਂ ਬਸ ਕੰਮ ਸਮੇਟ ਲਈਏ, ਹੁਣ ਜਾਣਾਗਾ ਆਪਾਂ ਛੋਟੇ ਮਾਮਾ ਜੀ ਕੇ, ਠੀਕ ਹੈ, ਕਿਉਂਕਿ ਭੂਆ ਜੀ ਦੀ ਫਰੈਂਡ ਦਾ ਆਪਣੇ ਕੋਲੇ ਸੂਟ ਰੈਡੀ ਪਿਆ ਗਾ, ਤਾਂ ਉਹਨਾਂ ਦਾ ਆਪਾਂ ਸੂਟ ਫੜਾ ਕੇ ਆਉਣਾ ਗਾ, ਠੀਕ ਹੈ। ਉਹ ਆਪਾਂ ਪੈਕ ਕਰ ਲਈਏ, ਸਾਰਾ ਸਮਾਨ ਪੈਕ ਕਰਕੇ ਗੱਡੀ 'ਚ ਰੱਖ ਲਈਏ। ਹਾਂਜੀ ਬਈ, ਤਾਂ ਦੁਕਾਨ ਵਧਾਤੀ ਸੀਗੀ ਆਪਾਂ, ਹੁਣ ਆਪਾਂ ਚੱਲੇ ਹਾਂ ਛੋਟੇ ਭੂਆ ਕੇ ਘਰੇ, ਸੂਟ ਫੜਾਉਣਾ ਸੀਗਾ ਉਹਨਾਂ ਦੀ ਫਰੈਂਡ ਦਾ। ਇੱਧਰ ਬਸ ਇਹਨਾਂ ਨੂੰ ਹੱਸਣ ਤੋਂ ਬਿਨਾਂ ਕੁਛ ਨਹੀਂ। 2 ਦਿਨ ਹੋ ਗਏ ਮੈਂ ਕਾਰਟੂਨ ਜਮਾਂ ਬੰਦ ਕੀਤੇ ਹੋਏ ਸੀ ਜਵਾਕ ਦੇ, ਵੀ ਇਹਨੇ ਕਿਸੇ ਦੀ ਗੱਲ ਤੇ ਗੋਗਾ ਨਹੀਂ ਕਰਨਾ। ਅੱਜ ਮਾੜਾ ਜਿਹਾ ਚੁੱਪ ਕਰਾਉਣ ਨੂੰ ਦਿੱਤਾ ਜਵਾਕ, ਵੀ ਸਾਂਭ ਲਓ। ਹਰੇਕ ਦੇ, ਮੈਨੂੰ ਲੱਗਦਾ ਹਰੇਕ ਦੇ ਹਸਬੈਂਡ ਹੀ ਐਂ ਕਰਦੇ ਹੋਣਗੇ। ਜਵਾਕ ਚੁੱਪ ਕਰਾਉਣ ਨੂੰ ਦਿੱਤਾ, ਜਵਾਕ ਚੁੱਪ ਹੋਇਆ ਨਹੀਂ, ਹੋਰ ਤਾਂ ਕੋਈ ਸਰਿਆ ਨਹੀਂ, ਜਾ ਕੇ ਕਾਰਟੂਨ ਲਾ
ਜਵਾਕ 2 ਘੰਟੇ ਦਾ ਮੇਰੇ ਕੋਲ ਹੀ ਸੀ ਤੇ ਚੁੱਪ ਸੀਗਾ।
2 ਘੰਟਿਆਂ ਦਾ ਹੀ ਰੋਈ ਜਾਂਦਾ ਸੀ। ਲਓ ਬਈ, ਆਪਾਂ ਪਹੁੰਚ ਗਏ ਛੋਟੇ ਮਾਮੀ ਕੇ ਘਰੇ। ਜੁਝਾਰ ਇੱਧਰ ਖੇਡੀ ਜਾਂਦਾ ਗਾ ਵਿਹੜੇ 'ਚ ਬੈਠ ਕੇ, ਠੀਕ ਆ। ਛੋਟੇ ਭੂਆ ਕੇ ਘਰੇ ਪਹੁੰਚ ਗਏ ਆਪਾਂ। ਰਿੱਕੀ ਕਰ ਰਿਹਾ ਬਲੌਗ ਐਡਿਟ। ਭੂਆ ਜੀ ਹੈ ਨੀਗੇ ਘਰੇ, ਜਦੋਂ ਆਉਣਗੇ ਫਿਰ ਉਹਨਾਂ ਨਾਲ ਕਰਦੇ ਆਂ ਸਲਾਹਾਂ। ਓਏ ਮਿੱਤਰੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੂਆ ਜੀ ਖੜੇ ਆ ਬਾਹਰ 'ਚ।
ਹਾਂ।
ਹੁਣ ਆਪਾਂ ਭੂਆ ਜੀ ਕੋਲੋਂ ਹੋ ਰਹੇ ਆ ਰਵਾਨਾ। ਪਹਿਲਾਂ ਇੱਧਰੋਂ ਆਪਾਂ ਗੱਡੀ ਮੋੜ ਕੇ ਲਿਆਉਣੇ ਆ, ਠੀਕ ਆ। ਆਪਣੀ ਭੂਆ ਜੀ ਨਾਲ ਸਲਾਹ ਕਰਨ ਆਏ ਸੀਗੇ ਆਪਾਂ
ਹੋਰ
ਤੇ ਸਲਾਹ ਕਰ ਲਈ ਆ ਆਪਾਂ। ਹੁਣ ਆਪਾਂ ਗੱਡੀ ਮੋੜੋ, ਠੀਕ ਆ। ਗੱਡੀ ਮੋੜ ਕੇ ਭੂਆ ਜੀ ਓਨਾ ਟਾਈਮ ਅੰਦਰ ਨਹੀਂ ਜਾਂਦੇ ਜਿੰਨਾ ਟਾਈਮ ਅਸੀਂ ਤੁਰ ਨਹੀਂ ਜਾਂਦੇ, ਓਨਾ ਟਾਈਮ ਖੜੇ ਰਹਿੰਦੇ ਆ।
ਹੋਰ ਬਾਏ ਬਾਏ ਕਰਦੀ।
ਇਹ ਘਰ ਦਾ ਟੂਰ ਵੀ ਤੁਹਾਨੂੰ ਦੋਨੇ ਘਰਾਂ ਦਾ ਟੂਰ ਕਰਾਵਾਂਗੇ ਆਪਾਂ, ਠੀਕ ਆ। ਇਹ ਮੇਰੀ ਭੂਆ ਰਿੱਕੀ ਦੀ ਛੋਟੀ ਮਾਮੀ ਆ।
ਕੀ ਕਹਿੰਦੇ ਮਾਮੀ?
ਬਾਏ ਬਾਏ ਭੂਆ ਜੀ।
ਲਹਿੰਗਾ ਲੈ ਕੇ ਨਹੀਂ ਆਣਾ?
ਲੈ ਕੇ ਜਾਣਾ। ਲਓ ਬਈ, ਲੋਹੜੀ ਜਿਹੜੀ ਹੈਗੀ ਆ ਉਹ ਜੁਝਾਰ ਦੀ ਮਨਾਉਣੀ ਆ ਜਾਂ ਨਹੀਂ ਮਨਾਉਣੀ, ਠੀਕ ਹੈ, ਤੇ ਕਿਹੜੀ ਡੇਟ ਫਾਈਨਲ ਕਰਨੀ ਆ, ਇਹੀ ਆਪਾਂ ਅੱਜ ਇੱਧਰ ਡਿਸਕਸ਼ਨ ਕਰਨ ਆਏ ਸੀ।
ਹੋਰ
ਇਹੀ ਡਿਸਕਸ਼ਨ ਹੈ ਜਿਹੜੀ ਆਪਾਂ ਘਰੇ ਜਾ ਕੇ ਕਰਨੀ ਆ ਅੱਜ, ਵੀ ਦਿਨ ਕਿਹੜਾ ਰੱਖਣਾ,
ਹਾਂਜੀ। ਹੂੰ
ਡੇਟ ਦਾ ਪੰਗਾ ਪੈ ਰਿਹਾ ਬਸ। ਚਲੋ ਆਪਾਂ ਇੱਧਰ ਕੰਮ ਧੰਦੇ ਨਿਬੇੜ ਲਏ ਆ, ਹੁਣ ਆਪਾਂ ਸਿੱਧਾ ਜਾਣਾ ਘਰ ਨੂੰ।
ਹੂੰ
ਸਾਹਮਣੇ ਸੰਗਰੂਰ ਆ ਰਿੱਕੀ, ਉੱਥੇ ਆਪਾਂ ਜਾਣਾ ਨਹੀਂ, ਆਪਾਂ ਜਾਣਾ ਇੱਧਰ ਨੂੰ ਜਿੱਧਰ ਨੂੰ ਉਹ ਗੱਡੀ ਵਾਗੀ। ਕਿੱਧਰ ਗਿਆ ਉਹ? ਹੋ ਜਾਂਦਾ ਦਾਦਾ ਜੀ ਨਾਲ ਪੂਰਾ ਖੁਸ਼, ਪੂਰੀ ਪੂਰੀ ਚਹਿਲ ਪਹਿਲ ਕਰਦੀ ਕਿਰਾਂ ਦਾ ਵੀ ਹਾਂ ਵੀ ਮੈਂ ਦਾਦਾ ਜੀ, ਵੀ ਮੇਰੇ ਦਾਦਾ ਜੀ, ਵੀ ਮੈਂ ਛੇਤੀ ਭੱਜ ਕੇ ਜਾਵਾਂ, ਵੀ ਕੈਦ ਚੋਂ ਨਿਕਲਾਂ, ਜਿਵੇਂ ਕੈਦ ਚੋਂ ਨਹੀਂ ਇੱਕ ਪੰਛੀ ਆਜ਼ਾਦ ਹੋ ਕੇ ਫੜਫੜੀਆਂ ਮਾਰਦਾ ਹੁੰਦਾ ਹਨਾ, ਉਵੇਂ ਇਹਦਾ ਕੰਮ ਆ।
ਹੂੰ। ਮਿਲਦਾ ਸਾਰੇ ਨੂੰ ਹੁੰਦਾ। ਹੂੰ।
ਉਹ ਵਗ ਗਿਆ ਹੁਣ ਉੱਥੇ ਆਪਦੀ ਫੇਵਰੇਟ ਜਗ੍ਹਾ ਤੇ ਜਾਣਾ ਹੈ, ਹੱਥ ਮਾਰਨੇ ਹੈ, ਖੜਾ ਹੋਣਾ ਹੈ, ਬਸ ਹੋਰ ਕੋਈ ਕੰਮ ਨਹੀਂ।
ਕਦੋਂ ਦੀ ਕਹਿੰਦੀ ਸੀ?
ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ। ਆ ਗਿਆ, ਪਤਾ ਨਹੀਂ ਕਾਹਦਾ ਬੱਗ।
ਆ ਗਿਆ ਭੇਡਾਂ ਦਾ ਬੱਗ।
ਆ ਗਿਆ ਭੇਡਾਂ ਦਾ ਪੱਗ, ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ, ਕਦੋਂ ਦੀ ਕਹਿੰਦੀ ਸੀ।
ਪਾਣੀ ਪੀਓ।
ਅੱਜ ਚੋਬਰ ਨਹੀਂ ਬਾਹਰ ਆਇਆ, ਪੜਦਾ ਹੋਊਗਾ। ਪਾਣੀ ਪੀਓ। ਅੱਜ ਜਦੋਂ ਦਾ ਡਾਕਟਰ ਨੇ ਵਾਰਨਿੰਗ ਦਿੱਤੀ ਹੈ ਨਾ, ਰਿੱਕੀ 5 ਮਿੰਟ ਬਾਅਦ ਹੀ ਪਾਣੀ ਯਾਦ ਕਰਦਾ ਹੁਣ। ਮੈਂ ਕਹਿੰਦੀ ਹੁੰਦੀ ਸੀ ਧਿਆਨ ਰੱਖਿਆ ਕਰੋ ਭਾਈ ਸਾਰੇ ਜਾਣੇ ਆਪਦਾ, ਪਾਣੀ ਪੀਆ ਕਰੋ।
ਕਦੋਂ ਦੀ ਕਹਿੰਦੀ ਸੀ ਪੀਆ ਕਰੋ ਪਾਣੀ।
ਪਾਣੀ ਹਰ ਇੱਕ ਬਿਮਾਰੀ ਦਾ ਇਲਾਜ ਆ।
ਯੈਸ।